ਹੁਣ ਲਗਾਤਾਰ ਮੁਸਤੈਦ ਹੈ। ਬਟਾਲਾ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਆਵਾਜ਼ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ ਸੀ। ਵਿਸ਼ੇਸ਼ ਕਰਕੇ ਜਿਨ੍ਹਾਂ ਵਾਹਨਾਂ ਤੇ Pressure Horn ਲੱਗੇ ਨੇ, ਉਹਨਾਂ ਦੀ ਜਾਂਚ ਇੱਕ ਵਿਸ਼ੇਸ਼ ਮੀਟਰ ਦੇ ਨਾਲ ਨੋਇਜ਼ ਲੈਵਲ ਚੈੱਕ ਕਰਕੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ। ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੋਇਜ਼ ਲੈਵਲ ਮੀਟਰ ਮਿਲਿਆ ਹੈ ਤੇ ਉਸ ਨਾਲ ਵਾਹਨਾਂ ਦੀ ਜਾਂਚ ਕਰ ਰਹੇ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਦੇ ਤਹਿਤ ਚਲਾਨ ਕੱਟੇ ਜਾ ਰਹੇ ਨੇ।
ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ, ਉਹਦੇ ਥਰੂ ਜਿਹੜੇ Pressure Horn ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ, ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀ ਤਾਂ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕੁ ਪ੍ਰਦੂਸ਼ਣ ਤੋਂ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਹੈ ਤੇ ਜਿਹੜੀ ਜ਼ਿਆਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਹੈ। ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ। ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁੱਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ। ਇਹ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਉਹਦੇ ਤਹਿਤ ਅਸੀਂ ਕਰ ਰਹੇ ਹਾਂ ਜੀ।
ਹੁਣ ਲਗਾਤਾਰ ਮੁਸਤੈਦ ਹੈ। ਬਟਾਲਾ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਆਵਾਜ਼ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ ਸੀ। ਵਿਸ਼ੇਸ਼ ਕਰਕੇ ਜਿਨ੍ਹਾਂ ਵਾਹਨਾਂ ਤੇ Pressure Horn ਲੱਗੇ ਨੇ, ਉਹਨਾਂ ਦੀ ਜਾਂਚ ਇੱਕ ਵਿਸ਼ੇਸ਼ ਮੀਟਰ ਦੇ ਨਾਲ ਨੋਇਜ਼ ਲੈਵਲ ਚੈੱਕ ਕਰਕੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ। ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੋਇਜ਼ ਲੈਵਲ ਮੀਟਰ ਮਿਲਿਆ ਹੈ ਤੇ ਉਸ ਨਾਲ ਵਾਹਨਾਂ ਦੀ ਜਾਂਚ ਕਰ ਰਹੇ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਦੇ ਤਹਿਤ ਚਲਾਨ ਕੱਟੇ ਜਾ ਰਹੇ ਨੇ।
ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ, ਉਹਦੇ ਥਰੂ ਜਿਹੜੇ Pressure Horn ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ, ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀ ਤਾਂ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕੁ ਪ੍ਰਦੂਸ਼ਣ ਤੋਂ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਹੈ ਤੇ ਜਿਹੜੀ ਜ਼ਿਆਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਹੈ। ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ। ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁੱਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ। ਇਹ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਉਹਦੇ ਤਹਿਤ ਅਸੀਂ ਕਰ ਰਹੇ ਹਾਂ ਜੀ।
ਹੁਣ ਲਗਾਤਾਰ ਮੁਸਤੈਦ ਹੈ। ਬਟਾਲਾ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਆਵਾਜ਼ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ ਸੀ। ਵਿਸ਼ੇਸ਼ ਕਰਕੇ ਜਿਨ੍ਹਾਂ ਵਾਹਨਾਂ ਤੇ Pressure Horn ਲੱਗੇ ਨੇ, ਉਹਨਾਂ ਦੀ ਜਾਂਚ ਇੱਕ ਵਿਸ਼ੇਸ਼ ਮੀਟਰ ਦੇ ਨਾਲ ਨੋਇਜ਼ ਲੈਵਲ ਚੈੱਕ ਕਰਕੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ, ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ। ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੋਇਜ਼ ਲੈਵਲ ਮੀਟਰ ਮਿਲਿਆ ਹੈ ਤੇ ਉਸ ਨਾਲ ਵਾਹਨਾਂ ਦੀ ਜਾਂਚ ਕਰ ਰਹੇ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਦੇ ਤਹਿਤ ਚਲਾਨ ਕੱਟੇ ਜਾ ਰਹੇ ਨੇ।
ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ, ਉਹਦੇ ਥਰੂ ਜਿਹੜੇ Pressure Horn ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ, ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀ ਤਾਂ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕੁ ਪ੍ਰਦੂਸ਼ਿਤ ਤੋਂ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਹੈ ਤੇ ਜਿਹੜੀ ਜ਼ਿਆਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਹੈ। ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ। ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁੱਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ। ਇਹ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਉਹਦੇ ਤਹਿਤ ਅਸੀਂ ਕਰ ਰਹੇ ਹਾਂ ਜੀ।